ਔਰ ਮੈਂ ਸਰ ਨਾਲ ਫਿਲਮਾਂ ਕੀਤੀਆਂ, ਅਸੀਂ ਰੋਡੇ ਕਾਲਜ 'ਚ ਵੀ ਇਕੱਠੇ ਸੀ। ਸੌਰੀ ਸਰ, ਮੈਂ ਇੱਕ ਗੱਲ ਕਹਿਣ ਲੱਗਾ, ਬੁਰਾ ਨਾ ਮੰਨਿਓ। ਸਰ ਬਾਰੇ ਨਾ ਕੁਝ ਅਫਵਾਹਾਂ ਫੈਲੀਆਂ ਹੋਈਆਂ ਸੀ ਪਹਿਲਾਂ, ਪਰ ਜਦੋਂ ਮੈਂ ਰੋਡੇ ਕਾਲਜ 'ਚ ਪਹਿਲੀ ਫਿਲਮ ਕੀਤੀ ਇਹਨਾਂ ਨਾਲ, ਮੈਂ ਉਹ ਸਾਰੇ ਬੰਦਿਆਂ ਨੂੰ ਜਵਾਬ ਦਿੱਤੇ ਜਾ ਕੇ। ਮੈਨੂੰ ਇੰਨਾ ਹੌਸਲਾ ਦਿੰਦੇ ਹੁੰਦੇ ਸੀਗੇ ਫਿਲਮ, ਮੈਂ ਬਹੁਤ ਬਿਮਾਰ ਸੀ ਰੋਡੇ ਕਾਲਜ ਫਿਲਮ 'ਚ, ਬਹੁਤ ਸਾਥ ਦਿੱਤਾ ਮੇਰਾ ਸਰ ਨੇ, ਬਹੁਤ ਹਿੰਮਤ ਵਧਾਈ, ਹੌਸਲਾ ਦਿੱਤਾ। ਮੈਂ ਸੱਚੀ ਡਰਦਾ ਸੀਗਾ ਕਿਉਂਕਿ ਯੋਗਰਾਜ ਸਰ ਦੇ ਨਾਲ ਕੰਮ ਕਰਨਾ ਤਾਂ ਮਤਲਬ ਸ਼ੇਰ ਦੇ ਮੂੰਹ 'ਚ ਹੱਥ ਦੇਣਾ ਹੀ ਹੈ।
ਇਹ ਗੱਲ ਸਿਰਫ ਇਹ ਪਤਾ ਕਿੱਥੋਂ ਗੱਲ ਢੁੱਕਦੀ ਹੈ? ਇਹ ਹਰੀ ਸਿੰਘ ਨਲੂਏ ਨਾਲ ਗੱਲ ਢੁੱਕਦੀ ਹੈ। ਅੱਜ ਵੀ ਉੱਥੇ ਨਾ ਜਿਹੜੀਆਂ ਅਫਗਾਨਾਂ ਨੇ, ਉਹ ਪੁੱਤ ਸੌ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ, ਉਹ ਗੱਲ ਕਰੀ ਜਾਂਦਾ। ਇਹ ਹੋਣਾ ਵੀ ਚਾਹੀਦਾ, ਇਹੋ ਜਿਹਾ ਰੁਤਬਾ ਬਣਨਾ ਵੀ ਚਾਹੀਦਾ, ਪਰ ਹਰੇਕ ਨਾਲ ਨਹੀਂ ਹੈ। ਇਹ ਗੱਲ ਸਿਰਫ ਇੰਨੀ ਹੈ ਕਿ ਉਹ ਤੁਹਾਡੀ ਗੱਲ ਨੂੰ ਅੱਗੇ ਤੋਰਦਾ ਵੀ ਉਹ ਸੱਚੇ ਰਾਹ ਚੱਲਦਾ ਉਸਤਤ ਕਰੇ ਜਹਾਨ। ਤੇ ਉਹ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਕਿਹਾ ਸੀ ਨਾ ਵੀ ਹੁਣ ਮਾਲਾ ਨਾਲ ਗੱਲ ਨਹੀਂ ਚੱਲਣੀ, ਹੁਣ ਸ਼ਸਤਰ ਪਹਿਨਣਾ ਪੈਣਾ ਹੈ। ਕਿਉਂ ਆਪਣੇ ਜਰਨੈਲ ਭਾਜੀ? ਸੋ ਜਦ ਸ਼ਸਤਰ ਪਹਿਨ ਨਾ ਮਾਲਾ ਦੇ ਨਾਲ ਨਾਲ ਇਹ ਕੰਮ ਸੂਤ ਤਾਂ ਹੀ ਆਉਂਦਾ, ਇੱਦਾਂ ਆਉਂਦਾ ਨਹੀਂ। ਕਿਉਂਕਿ ਮੈਂ ਨਾ ਇੱਕ ਪੋਸਟਰ ਬਣਾਇਆ ਸੀ ਯੂਵੀ ਵਾਸਤੇ, ਉਹ ਹੁਣ ਵੀ ਹੈਗਾ। ਉਹਦੇ ਉੱਤੇ ਪਤਾ ਕੀ ਲਿਖਿਆ ਸੀ? ਮੈਂ ਕਿਹਾ, "ਪੁੱਤਰ, मुझे ये यकीन है कि कुछ काम इसके बगैर नहीं हो सकते।" ਸੋ ਇਸ ਕਰਕੇ ਉਹ ਮੇਰੀ ਗੱਲ ਕਰ ਰਿਹਾ। ਪਰ ਹਾਂ, ਇਹ ਬੜੀਆਂ ਕਹਾਣੀਆਂ ਨੇ, ਕਦੇ ਫਿਰ ਗੱਲ ਕਰਾਂਗੇ ਜਿਵੇਂ ਬਾਈ ਕਹੀ ਜਾਂਦਾ। ਪਰ ਉਹ ਇਸ ਕਰਕੇ ਨਾਮ ਇਹ ਬਣਿਆ ਹੋਇਆ ਕਿਉਂਕਿ ਉਹਦੇ ਵਿੱਚ ਕਈਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ, ਕਈਆਂ ਨੂੰ ਘਰ ਭੇਜਿਆ। ਮੈਂ ਲੋਕਾਂ ਦੇ ਨਾਮ ਨਹੀਂ ਲੈਣਾ ਚਾਹੁੰਦਾ। ਮੈਂ ਕਿਤਾਬ ਲਿਖ ਰਿਹਾ ਇੱਕ, ਪੰਜ ਛੇ ਕਿਤਾਬਾਂ ਮੈਂ ਲਿਖੀਆਂ ਆਪਣੀ ਲਾਈਫ 'ਚ ਔਰ ਮੈਂ ਰਿਲੀਜ਼ ਕਰੂੰਗਾ ਤੁਹਾਨੂੰ। ਮੈਂ ਉਹ ਬੰਦਿਆਂ ਤੋਂ ਉਹ ਕੰਮ ਕੀਤੇ ਆ ਕਿ ਮੈਨੂੰ ਮਾਣ ਹੈ ਜ਼ਿੰਦਗੀ 'ਚ ਕਿ ਰੱਬ ਨੇ, ਦਸਵੇਂ ਪਾਤਸ਼ਾਹ ਨੇ ਸਿੰਘ ਬਣਾ ਕੇ ਭੇਜਿਆ ਸੀ, ਜਿਹੜਾ ਹਰ ਗਰੀਬ ਦੇ ਨਾਲ ਖੜਿਆ, ਹਰ ਦੁਰਬਲ ਦੇ ਨਾਲ ਖੜਿਆ, ਹਰ ਇੱਜ਼ਤ ਦੇ ਨਾਲ ਖੜਿਆ ਫਿਲਮ ਇੰਡਸਟਰੀ ਦੇ ਵਿੱਚ, ਤੇ ਕਿਸੇ ਦੀ ਜੁਰਅਤ ਨਹੀਂ ਹੋਈ ਕਿਸੇ ਧੀ ਭੈਣ ਵੱਲ ਅੱਖ ਚੁੱਕ ਵੀ ਦੇਖੇ ਜਦ ਤੱਕ ਮੈਂ ਸੈੱਟ ਤੇ ਬੈਠਾ। Thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।